ਸੈਂਟਰ ਨੇ, ਸਟੇਟ ਨੇ ਬੜਾ ਯਤਨ ਕੀਤਾ ਪੰਜਾਬ ਦੀ ਨੌਜਵਾਨੀ ਨੂੰ ਪੁੱਠੇ ਰਸਤੇ ਲਾਉਣ ਵਾਸਤੇ। ਇਦਾਂ ਦੇ ਕਲਾਕਾਰ ਸਾਡੇ ਸਿਰ ਤੇ ਲਿਆ ਕੇ ਬਿਠਾ ਦਿੱਤੇ ਜਿਨ੍ਹਾਂ ਨੇ ਨਸ਼ੇ ਨੂੰ ਤੇ ਪਤਿਤਪੁਣੇ ਨੂੰ ਪ੍ਰਮੋਟ ਕੀਤਾ। ਕੋਈ ਨਹੀਂ ਸੀ ਸੋਚ ਸਕਦਾ ਵੀ ਇੱਕ ਮੋਨਾ ਘੋਨਾ ਨੌਜਵਾਨ ਸਿੱਖੀ ਦੀ ਗੱਲ ਕਰੇਗਾ, ਸਿੱਖੀ ਦਾ ਪ੍ਰਚਾਰ ਕਰੇਗਾ। ਕੋਈ ਨਹੀਂ ਸੀ ਸੋਚਦਾ ਇੱਕ ਮੋਨਾ ਘੋਨਾ ਨੌਜਵਾਨ ਸਿੱਖ ਰਾਜ ਦੀ ਨੀਂਹ ਦੇ ਵਿੱਚ ਇੱਕ ਇੱਟ ਬਣ ਕੇ ਲੱਗ ਜਾਵੇਗਾ। ਕੋਈ ਨਹੀਂ ਸੀ ਸੋਚਦਾ ਵੀ ਇੱਕ ਮੋਨਾ ਘੋਨਾ ਨੌਜਵਾਨ ਜਦੋਂ ਸੰਸਾਰ ਤੋਂ ਜਾਵੇਗਾ ਤੇ ਉਹਦੀ ਮੜ੍ਹੀ ਦੇ ਉੱਪਰ ਇਹ ਅਰਦਾਸਾਂ ਹੋਣਗੀਆਂ, ਕਲਗੀਆਂ ਵਾਲਿਆ ਸਾਨੂੰ ਅੰਮ੍ਰਿਤਧਾਰੀ ਕਰ ਲੈ। ਕਿਸੇ ਨੇ ਨਹੀਂ ਸੀ ਸੋਚਿਆ ਕਿ ਇੰਨੇ ਵੱਡੇ ਪੱਧਰ ਤੇ ਦੀਪ ਸਿੱਧੂ ਹਮ ਰਾਖਤ ਪਾਤਸ਼ਾਹੀ ਦਾਅਵਾ ਪੰਜਾਬ ਦੇ ਲੋਕਾਂ ਦੇ ਵਿੱਚ ਕਾਇਮ ਕਰ ਜਾਵੇਗਾ। ਇਹ ਉਹਦੀ ਬਦੌਲਤ ਹੈ। ਜਦੋਂ ਕਮਲ ਸ਼ਰਮਾ ਦੇ ਮੂੰਹ ਤੋਂ ਦੀਪ ਸਿੱਧੂ ਨੇ ਅੱਤਵਾਦੀ ਲਫ਼ਜ਼ ਸੁਣਿਆ ਵੀ ਸੰਤਾਂ ਦੇ ਖਿਲਾਫ, ਕਹਿੰਦੇ ਦੀਪ ਸਿੱਧੂ ਕੁਰਸੀ ਤੋਂ ਉੱਠ ਕੇ ਇੱਕ ਵਾਰ ਉਹਨੂੰ ਗਲਾਵੇ ਤੋਂ ਫੜਨੇ ਲੱਗਾ ਸੀ। ਉਹ ਪਤੰਗੇ ਨਹੀਂ ਸੋਚਦੇ ਹੁੰਦੇ ਮੇਰਾ ਪਿੱਛੇ ਪਰਿਵਾਰ ਭੁੱਖਾ ਮਰ ਜਾਊਗਾ, ਮੇਰੇ ਪਿਛਲਿਆਂ ਦਾ ਕੀ ਬਣੂਗਾ। ਪਤੰਗਿਆਂ ਨੂੰ ਤੇ ਕੇਵਲ ਦੀਵੇ ਦੀ ਲਾਟ ਦੇ ਉੱਤੇ ਮੱਚਣਾ ਆਉਣਾ ਹੁੰਦਾ ਹੈ। ਇਸੇ ਤਰ੍ਹਾਂ ਦੀਪ ਸਿੱਧੂ ਉਹਨਾਂ ਪਤੰਗਿਆਂ ਦੇ ਵਿੱਚੋਂ ਇੱਕ ਹੈ ਜਿਹੜਾ ਪੰਥ ਦੀ ਖਾਤਰ ਆਪਣਾ ਆਪ ਕੁਰਬਾਨ ਕਰ ਗਿਆ। ਸੋ ਉਸ ਨੌਜਵਾਨ ਦੇ ਅਜੇ ਸੁਪਨੇ ਬਹੁਤ ਬਾਕੀ ਹੈ। ਮੈਂ ਕਹਿੰਦਾ ਅਸੀਂ ਉਹਦੇ ਜਾਣ ਤੋਂ ਪਿੱਛੋਂ ਅਜੇ ਇੱਕ ਲਾਂਘ ਨਹੀਂ ਪੁੱਟੀ। ਤਖਤ ਚਵਰ ਛਤਰ ਦੇ ਮਾਲਕ ਹਾਜ਼ਰਾ ਹਜੂਰ ਜ਼ਾਹਰਾ ਜਹੂਰ ਸਰਬ ਕਲਾ ਭਰਪੂਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਤਿਨਾਂ ਦੀ ਪਾਕ ਪਵਿੱਤਰ ਹਜ਼ੂਰੀ ਅੰਦਰ ਸੁਭਾਏ ਮਾਨ ਗੁਰੂ ਰੂਪ ਪਿਆਰੀ ਸਵਾਰੀ ਸਾਧ ਸੰਗਤ ਜੀਓ, ਆਪ ਸਭ ਸੰਗਤਾਂ ਕੌਮੀ ਯੋਧੇ ਸੰਦੀਪ ਸਿੰਘ ਸਿੱਧੂ ਦੀ ਯਾਦ ਦੇ ਵਿੱਚ ਜੁੜ ਕੇ ਬੈਠੇ ਹੋ। ਆਓ ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਕਰੀਏ। ਦੋਵੇਂ ਹੱਥ ਜੋੜ ਕੇ ਗੱਜ ਕੇ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਕਵੀ ਲਿਖਦਾ ਏ, ਬੁਲਬੁਲਾਂ ਦੇ ਪਿੰਜਰੇ 'ਚ ਕਦੇ ਬਾਜ ਨਹੀਂ ਹੁੰਦੇ, ਤੇ ਬੁੱਝ ਦਿਲਾਂ ਕੋਲੋਂ ਕਦੇ ਰਾਜ ਨਹੀਂ ਹੁੰਦੇ। ਜਿਹੜੀਆਂ ਕੌਮਾਂ 'ਚ ਕਦੇ ਸ਼ਹੀਦ ਨਹੀਂ ਹੁੰਦੇ, ਉਹਨਾਂ ਕੌਮਾਂ ਦੇ ਸਿਰਾਂ ਤੇ ਕਦੇ ਤਾਜ ਨਹੀਂ ਹੁੰਦੇ। ਸਾਡੀ ਉਹ ਕੌਮ ਦਾ ਮਹਾਨ ਯੋਧਾ ਜਿਨੇ ਉਸ ਨੌਜਵਾਨ ਤੱਕ ਆਪਣੀ ਗੱਲ ਪਹੁੰਚਾਈ ਹੈ ਜਿਹੜਾ ਨੌਜਵਾਨ ਭੜਕਿਆ ਹੋਇਆ ਸੀ। ਵੀਰ ਦੀਪ ਸਿੱਧੂ ਨੇ ਉਹਨਾਂ ਨੌਜਵਾਨਾਂ ਨੂੰ ਟੁੰਬਿਆ ਜਿਹੜੇ ਨੌਜਵਾਨ ਭੜਕੇ ਹੋਏ ਸੀ, ਸਿੱਖੀ ਦੇ ਰਸਤੇ ਤੋਂ ਲੱਥੇ ਹੋਏ ਸਨ। ਪੰਜਾਬ ਦੇ ਨੌਜਵਾਨ ਸੋਚ ਰਹੇ ਸੀ ਸੰਨ ਉੱਨੀ ਸੌ ਬਾਨਵੇਂ ਤੋਂ ਬਾਅਦ ਭਾਈ ਜਿੰਦੇ ਤੇ ਭਾਈ ਸੁੱਖੇ ਤੇ ਹੋਰ ਅਨੇਕਾਂ ਸੂਰਮਿਆਂ ਦੀਆਂ ਸ਼ਹਾਦਤਾਂ ਹੋਈਆਂ। ਸੈਂਟਰ ਨੇ, ਸਟੇਟ ਨੇ ਬੜਾ ਯਤਨ ਕੀਤਾ ਪੰਜਾਬ ਦੀ ਨੌਜਵਾਨੀ ਨੂੰ ਪੁੱਠੇ ਰਸਤੇ ਲਾਉਣ ਵਾਸਤੇ। ਇਦਾਂ ਦੇ ਕਲਾਕਾਰ ਸਾਡੇ ਸਿਰ ਤੇ ਲਿਆ ਕੇ ਬਿਠਾ ਦਿੱਤੇ ਜਿਨ੍ਹਾਂ ਨੇ ਨਸ਼ੇ ਨੂੰ ਤੇ ਪਤਿਤਪੁਣੇ ਨੂੰ ਪ੍ਰਮੋਟ ਕੀਤਾ। ਸਮਾਂ ਲੰਘਦਾ ਏ, ਕਿਸਾਨੀ ਘੋਲ ਦੇ ਵਿੱਚ ਇਹ ਐਕਟਿੰਗ ਕਰਨ ਵਾਲਾ ਨੌਜਵਾਨ ਉੱਭਰ ਕੇ ਸਾਹਮਣੇ ਆਇਆ, ਜਿਸ ਨੇ ਭੜਕੇ ਹੋਏ ਪੰਜਾਬ ਦੇ ਨੌਜਵਾਨਾਂ ਨੂੰ ਆਪਣੇ ਗਲੇ ਦੇ ਨਾਲ ਲਾਇਆ। ਇੱਥੇ ਬਹੁਤ ਮੇਰੇ ਨੌਜਵਾਨ, ਸੂਝਵਾਨ ਨੌਜਵਾਨ ਬੈਠੇ ਹੋਏ ਆ, ਉਹਨਾਂ ਦੀ ਬਹੁਤ ਸਾਂਝ ਸੀ ਦੀਪ ਸਿੱਧੂ ਦੇ ਨਾਲ। ਕੋਈ ਨਹੀਂ ਸੀ ਸੋਚ ਸਕਦਾ ਵੀ ਇੱਕ ਮੋਨਾ ਘੋਨਾ ਨੌਜਵਾਨ ਸਿੱਖੀ ਦੀ ਗੱਲ ਕਰੇਗਾ, ਸਿੱਖੀ ਦਾ ਪ੍ਰਚਾਰ ਕਰੇਗਾ। ਕੋਈ ਨਹੀਂ ਸੀ ਸੋਚਦਾ ਇੱਕ ਮੋਨਾ ਘੋਨਾ ਨੌਜਵਾਨ ਸਿੱਖ ਰਾਜ ਦੀ ਨੀਂਹ ਦੇ ਵਿੱਚ ਇੱਕ ਇੱਟ ਬਣ ਕੇ ਲੱਗ ਜਾਵੇਗਾ। ਕੋਈ ਨਹੀਂ ਸੀ ਸੋਚਦਾ ਵੀ ਇੱਕ ਮੋਨਾ ਘੋਨਾ ਨੌਜਵਾਨ ਜਦੋਂ ਸੰਸਾਰ ਤੋਂ ਜਾਵੇਗਾ ਤੇ ਉਹਦੀ ਮੜ੍ਹੀ ਦੇ ਉੱਪਰ ਇਹ ਅਰਦਾਸਾਂ ਹੋਣਗੀਆਂ, ਕਲਗੀਆਂ ਵਾਲਿਆ ਸਾਨੂੰ ਅੰਮ੍ਰਿਤਧਾਰੀ ਕਰ ਲੈ, ਸਾਨੂੰ ਖੰਡੇ ਬਾਟੇ ਦੀ ਪਹੁਲ ਬਖਸ਼। ਇਹ ਕਿਸੇ ਨੇ ਨਹੀਂ ਸੀ ਸੋਚਿਆ, ਕਿਸੇ ਨੇ ਨਹੀਂ ਸੀ ਸੋਚਿਆ ਕਿ ਇੰਨੇ ਵੱਡੇ ਪੱਧਰ ਤੇ ਦੀਪ ਸਿੱਧੂ ਹਮ ਰਾਖਤ ਪਾਤਸ਼ਾਹੀ ਦਾਅਵਾ ਪੰਜਾਬ ਦੇ ਲੋਕਾਂ ਦੇ ਵਿੱਚ ਕਾਇਮ ਕਰ ਜਾਵੇਗਾ। ਇਹ ਉਹਦੀ ਬਦੌਲਤ ਹੈ। ਬਰਖਾ ਦੱਤ ਭਾਰਤ ਦੀ ਬਹੁਤ ਮਸ਼ਹੂਰ ਪੱਤਰਕਾਰ ਹੈ, ਉਹਨੇ ਇੰਟਰਵਿਊ ਕੀਤੀ ਦੀਪ ਸਿੱਧੂ ਦੇ ਨਾਲ। ਇੰਟਰਵਿਊ ਕਰਦੀ ਕਰਦੀ ਕਹਿੰਦੀ ਹੈ, ਤੂੰ ਆਪਣੇ ਮੂੰਹ ਦੇ ਨਾਲ ਇੱਕ ਵਾਰ ਕਹਿ ਦੇ ਵੀ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਅੱਤਵਾਦੀ ਹੈ। ਦੀਪ ਸਿੱਧੂ ਨੇ ਉਸ ਪੱਤਰਕਾਰ ਨੂੰ ਕਿਹਾ, ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਸਾਡੇ ਕੌਮ ਦੇ ਮਹਾਨ ਨਾਇਕ ਹੈ, ਮੈਂ ਉਹਨਾਂ ਨੂੰ ਯੋਧਾ ਤੇ ਮਹਾਨ ਸ਼ਹੀਦ ਮੰਨਦਾ, ਅੱਤਵਾਦੀ ਨਹੀਂ।
ਸਤਿ ਸ੍ਰੀ ਅਕਾਲ।
ਪੰਜਾਬ ਦਾ ਬੀਜੇਪੀ ਦਾ ਪ੍ਰਧਾਨ ਜਦੋਂ ਸਣੀ ਦਿਓਲ ਦੀ ਕੰਪੇਨ ਕਰਨ ਆਇਆ ਦੀਪ ਸਿੱਧੂ, ਪੰਜਾਬ ਬੀਜੇਪੀ ਦਾ ਪ੍ਰਧਾਨ ਕਮਲ ਸ਼ਰਮਾ ਬੈਠਦੇ ਹੁੰਦੇ ਸੀ ਜਦੋਂ ਵਿਚਾਰ ਵਟਾਂਦਰਾ ਚੱਲਣੀਆਂ, ਦੀਪ ਸਿੱਧੂ ਵੀ ਨਾਲ ਸੀ। ਗੱਲਾਂ ਬਾਤਾਂ ਕਰਦਿਆਂ ਕਮਲ ਸ਼ਰਮਾ ਨੇ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੂੰ ਅੱਤਵਾਦੀ ਕਹਿ ਦਿੱਤਾ। ਤੇ ਜਿਹੜੇ ਨੇੜੇ ਬੈਠੇ ਆ ਉਹ ਦੱਸਦੇ ਐ, ਜਦੋਂ ਕਮਲ ਸ਼ਰਮਾ ਦੇ ਮੂੰਹ ਤੋਂ ਦੀਪ ਸਿੱਧੂ ਨੇ ਅੱਤਵਾਦੀ ਲਫ਼ਜ਼ ਸੁਣਿਆ ਵੀ ਸੰਤਾਂ ਦੇ ਖਿਲਾਫ, ਕਹਿੰਦੇ ਦੀਪ ਸਿੱਧੂ ਕੁਰਸੀ ਤੋਂ ਉੱਠ ਕੇ ਇੱਕ ਵਾਰ ਉਹਨੂੰ ਗਲਾਵੇ ਤੋਂ ਫੜਨੇ ਲੱਗਾ ਸੀ। ਇਹਨਾਂ ਸ਼ਹੀਦਾਂ ਨੂੰ ਰੂਹ ਤੋਂ ਪਿਆਰ ਕਰਨ ਵਾਲਾ ਉਹ ਨੌਜਵਾਨ, ਸਾਡੀ ਕੌਮ ਦਾ ਅਨਮੋਲ ਹੀਰਾ, ਜਿਨੇ ਪੰਜਾਬ ਦੇ ਖਿੱਤੇ ਦੀ ਗੱਲ ਕੀਤੀ, ਪੰਜਾਬ ਦੀ ਨੌਜਵਾਨੀ ਦੀ ਗੱਲ ਕੀਤੀ। ਮੈਂ ਅਖੀਰ ਤੇ ਬੇਨਤੀ ਕਰਦਾ, ਸਾਰਿਆਂ ਨੇ ਏਕੇ ਦੀ ਗੱਲ ਕੀਤੀ ਹੈ, ਕਿਤੇ ਪੰਥ ਬਾਰਾਂ ਮਿਸਲਾਂ ਦੇ ਵਿੱਚ ਵੰਡਿਆ ਹੋਇਆ ਸੀ, ਤੇ ਜਦੋਂ ਪੰਜਾਬ ਤੇ ਗੱਲ ਆਈ, ਕੌਮ ਤੇ ਗੱਲ ਆਈ, ਪੰਥ ਤੇ ਗੱਲ ਆਈ, ਉਹ ਨੇ ਇਸ ਤਰ੍ਹਾਂ ਜੱਫੀਆਂ ਪਾ ਲੀਆਂ ਵੀ ਆਓ ਰਲ ਕੇ ਪੰਥ ਬਚਾਈਏ। ਹੁਣ ਗੱਲ ਪੰਥ ਦੀ ਹੈ, ਹੁਣ ਗੱਲ ਕੌਮ ਹੈ, ਹੁਣ ਗੱਲ ਪੰਜਾਬ ਦੀ ਹੈ। ਤੇ ਅੱਜ ਵੀ ਲੋੜ ਹੈ ਪੰਥ ਤੇ ਪੰਜਾਬ ਦੀ ਖਾਤਰ ਆਪਣਾ ਆਪ ਕੁਰਬਾਨ ਕਰਨ ਦੀ। ਉਹ ਪਤੰਗੇ ਨਹੀਂ ਸੋਚਦੇ ਹੁੰਦੇ ਮੇਰਾ ਪਿੱਛੇ ਪਰਿਵਾਰ ਭੁੱਖਾ ਮਰ ਜਾਊਗਾ, ਮੇਰੇ ਪਿਛਲਿਆਂ ਦਾ ਕੀ ਬਣੂਗਾ। ਪਤੰਗਿਆਂ ਨੂੰ ਤੇ ਕੇਵਲ ਦੀਵੇ ਦੀ ਲਾਟ ਦੇ ਉੱਚ ਮੱਚਣਾ ਆਉਣਾ ਹੁੰਦਾ ਹੈ। ਇਸੇ ਤਰ੍ਹਾਂ ਦੀਪ ਸਿੱਧੂ ਉਹਨਾਂ ਪਤੰਗਿਆਂ ਦੇ ਵਿੱਚੋਂ ਇੱਕ ਹੈ ਜਿਹੜਾ ਪੰਥ ਦੀ ਖਾਤਰ ਆਪਣਾ ਆਪ ਕੁਰਬਾਨ ਕਰ ਗਿਆ।
ਸਤਿ ਸ੍ਰੀ ਅਕਾਲ।
ਸੋ ਉਸ ਨੌਜਵਾਨ ਦੇ ਅਜੇ ਸੁਪਨੇ ਬਹੁਤ ਬਾਕੀ ਹੈ। ਮੈਂ ਕਹਿੰਦਾ ਅਸੀਂ ਉਹਦੇ ਜਾਣ ਤੋਂ ਪਿੱਛੋਂ ਅਜੇ ਇੱਕ ਲਾਂਘ ਨਹੀਂ ਪੁੱਟੀ। ਅਜੇ ਲੋੜ ਹੈ ਜੇਕਰ ਉਹਦੀ ਸੋਚ ਨੂੰ ਬਚਾਉਣਾ ਏ, ਪੰਜਾਬ ਨੂੰ ਬਚਾਉਣਾ ਏ, ਪੰਥ ਨੂੰ ਬਚਾਉਣਾ ਏ, ਤੇ ਸਾਨੂੰ ਦੀਪ ਸਿੱਧੂ ਜਿਹੜਾ ਰਸਤਾ ਦੇ ਕੇ ਗਿਆ ਚੱਲਣਾ ਪਵੇਗਾ।
ਸਾਨੂੰ ਰੂਹਾਨੀਅਤ ਤੌਰ ਤੇ ਮੁੱਖ ਸ੍ਰੀ ਗੁਰੂ ਗ੍ਰੰਥ ਸਾਹਿਬ ਵੱਲ ਕਰਨਾ ਪਵੇਗਾ ਤੇ ਰਾਜਨੀਤਿਕ ਤੌਰ ਤੇ ਸਾਡਾ ਮੁੱਖ ਸ਼੍ਰੀ ਅਕਾਲ ਤਖਤ ਸਾਹਿਬ ਵੱਲ ਜਿਸ ਦਿਨ ਹੋ ਗਿਆ, ਕੋਈ ਦੁਨੀਆ ਦੀ ਤਾਕਤ ਤੁਹਾਨੂੰ ਖਤਮ ਨਹੀਂ ਕਰ ਸਕਦੀ। ਕਿਉਂਕਿ ਇਸ ਵਕਤ ਪੰਜਾਬ ਦੀ ਜਿਹੜੀ ਉੱਚੀ ਰਾਜਨੀਤੀ ਆਪਣੇ ਆਪ ਨੂੰ ਸਮਝਦੇ ਆ, ਕੋਈ ਵੀ ਲੀਡਰਸ਼ਿਪ ਹੋਵੇ, ਉਹਨਾਂ ਦਾ ਮੁੱਖ ਦਿੱਲੀ ਵੱਲ ਹੈ, ਪੰਜਾਬ ਵੱਲ ਸ਼੍ਰੀ ਅਕਾਲ ਤਖਤ ਸਾਹਿਬ ਵੱਲ ਪਿੱਠ ਹੈ। ਸੋ ਆਪਾਂ ਇਕੱਠੇ ਹੋ ਕੇ ਸ਼੍ਰੀ ਅਕਾਲ ਤਖਤ ਸਾਹਿਬ ਵੱਲ ਮੁੱਖ ਕਰੀਏ ਤੇ ਤਗੜੇ ਹੋ ਕੇ ਪੰਜਾਬ ਨੂੰ ਬਚਾਉਣ ਦਾ ਯਤਨ ਕਰੀਏ। ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ। ਦੋ ਤਿੰਨ ਨਾਅਰੇ ਲਾਉਣੇ ਆ ਤੇ ਗੱਜ ਕੇ ਜਵਾਬ ਦੇਣਾ ਤੁਸੀਂ। ਰਾਜ ਕਰੇਗਾ, ਰਾਜ ਕਰੇਗਾ, ਪੰਥ ਕੀ, ਪੰਥ ਕੀ, ਝੂਲ ਤੇ ਨਿਸ਼ਾਨ ਰੇ,
ਖਾਲਸਾ, ਖਾਲਸਾ ਜੀਤ, ਜੀਤ। ਮਹਾਰਾਜ ਕੇ
ਝੂਲ ਤੇ ਨਿਸ਼ਾਨ ਰੇ,
ਪੰਥ ਮਹਾਰਾਜ ਕੇ
ਸ਼੍ਰੀ ਅਕਾਲ ਤਖਤ ਸਾਹਿਬ ਮਹਾਨ ਹੈ,
ਪੰਥ ਕੀ ਸ਼ਾਨ ਹੈ,
ਸ਼੍ਰੀ ਅਕਾਲ ਤਖਤ ਸਾਹਿਬ ਮਹਾਨ ਹੈ।
ਪੰਥ ਦੀ ਸ਼ਾਨ ਹੈ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।